ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਆਪਣੀ poetry page poetry with Mandeep Nagi ਤੇ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਜੀ। ਜੀ ਹਾਂ ਦੋਸਤੋ, ਜਿਵੇਂ ਆਪਣੀਆਂ ਰਚਨਾਵਾਂ ਦੇ ਨਾਲ ਆਪ ਸਭ ਦੇ ਨਾਲ ਜੁੜੀ ਹੋਈ ਹਾਂ, ਆਸ ਕਰਦੀ ਹਾਂ ਇਸੇ ਤਰ੍ਹਾਂ ਇਹ ਰਚਨਾ ਵੀ ਆਪ ਨੂੰ ਬਹੁਤ ਪਸੰਦ ਆਵੇਗੀ। ਜ਼ਿੰਦਗੀ ਦੀਆਂ ਅਸਲ ਸੱਚਾਈਆਂ ਨੂੰ ਸ਼ਬਦਾਂ ਦਾ ਲਿਬਾਸ ਦੇ ਕੇ ਇੱਕ ਕਵਿਤਾ ਦੇ ਰੂਪ ਦੇ ਵਿੱਚ ਆਪ ਸਭ ਦੇ ਨਾਲ ਸਾਂਝਾ ਕਰਦੀ ਹਾਂ। ਤੁਸੀਂ ਪਸੰਦ ਵੀ ਕਰਦੇ ਹੋ, ਮਨ ਨੂੰ ਵੀ ਸਕੂਨ ਮਿਲਦਾ ਹੈ। ਜੋ ਸੱਚਾਈ ਸਮਾਜ ਸਾਹਮਣੇ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ, ਜੋ ਅੱਜ ਦੇ ਸਮੇਂ ਦੀਆਂ ਸੱਚਾਈਆਂ ਨੇ, ਉਹਨਾਂ ਨੂੰ ਇੱਕ ਕਵਿਤਾ ਦੇ ਰੂਪ ਵਿੱਚ ਸ਼ਾਇਦ ਸਰਲ ਸ਼ਬਦਾਂ ਵਿੱਚ ਅਸੀਂ ਆਸਾਨੀ ਨਾਲ ਸਮਝ ਲੈਂਦੇ ਹਾਂ ਤੇ ਸਾਡੇ ਸਮਾਜ ਨੂੰ ਵੀ ਇੱਕ ਸੇਧ ਮਿਲਦੀ ਹੈ। ਸੋ ਅੱਜ ਕੁਝ ਅਜਿਹੀ ਇੱਕ ਰਚਨਾ ਆਪ ਸਭ ਦੇ ਨਾਲ ਸਾਂਝੀ ਕਰ ਰਹੀ ਹਾਂ। ਅਸਲੀ ਜਿੱਤ। ਭਾਵੇਂ ਜਿੱਤ ਕੇ ਦੇਖ, ਭਾਵੇਂ ਹਾਰ ਕੇ ਦੇਖ, ਭਾਵੇਂ ਜਿੱਤ ਕੇ ਦੇਖ, ਭਾਵੇਂ ਹਾਰ ਕੇ ਦੇਖ, ਪਰ ਦੂਰ ਕਰ ਦੇ ਹਰ ਉਸ ਬੁਰਾਈ ਨੂੰ, ਪਰ ਦੂਰ ਕਰ ਦੇ ਹਰ ਉਸ ਬੁਰਾਈ ਨੂੰ ਜੋ ਹਰ ਪਲ ਘਾਣ ਕਰਦੀ ਹੈ ਜ਼ਿੰਦਗੀ ਦੀ ਅਸਲ ਸੱਚਾਈ ਨੂੰ। ਭਾਵੇਂ ਜਿੱਤ ਕੇ ਦੇਖ, ਭਾਵੇਂ ਹਾਰ ਕੇ ਦੇਖ, ਪਰ ਦੂਰ ਕਰ ਦੇ ਹਰ ਉਸ ਬੁਰਾਈ ਨੂੰ ਜੋ ਹਰ ਪਲ ਘਾਣ ਕਰਦੀ ਹੈ ਜ਼ਿੰਦਗੀ ਦੀ ਅਸਲ ਸੱਚਾਈ ਨੂੰ। ਹਰ ਰੋਜ਼ ਹੀ ravan ਮਰਦੇ ਨੇ, ਫੇਰ ਨਵੇਂ ਜੰਮ ਜਾਂਦੇ ਨੇ। ਹਰ ਰੋਜ਼ ਹੀ ravan ਮਰਦੇ ਨੇ, ਫੇਰ ਨਵੇਂ ਜੰਮ ਜਾਂਦੇ ਨੇ। ਜਿੱਤਣਾ ਹੈ ਜੇਕਰ ਸੱਚਮੁੱਚ ਹੀ, ਖਤਮ ਕਰ ਦੇ ਹਰ ਇੱਕ ਬੁਰਾਈ ਨੂੰ। ਭਾਵੇਂ ਜਿੱਤ ਕੇ ਦੇਖ, ਭਾਵੇਂ ਹਾਰ ਕੇ ਦੇਖ, ਪਰ ਦੂਰ ਕਰ ਦੇ ਹਰ ਉਸ ਬੁਰਾਈ ਨੂੰ। ਜੀ ਹਾਂ ਦੋਸਤੋ, ਤੁਸੀਂ ਮੇਰੀ ਕਵਿਤਾ ਤੋਂ ਸਮਝ ਗਏ ਹੋਵੋਗੇ ਕਿ ਕਿਵੇਂ ਕਿਸ ਟੌਪਿਕ ਦੀ ਗੱਲ ਕਰ ਰਹੀ ਹਾਂ, ਕਿਸ ਵਿਸ਼ੇ ਦੀ ਗੱਲ ਕਰ ਰਹੀ ਹਾਂ, ਜੋ ਸਮਾਜ ਦੇ ਵਿੱਚ ਚੱਲ ਰਿਹਾ ਹੈ, ਜੋ ਔਰਤਾਂ ਦੇ ਨਾਲ ਹੋ ਰਿਹਾ ਹੈ, ਜੋ ਕਿਤੇ ਨਾ ਕਿਤੇ ਹਰ ਬੱਚੇ, ਬਜ਼ੁਰਗ, ਜਵਾਨ, ਕੋਈ ਉਮਰ ਨਹੀਂ ਦੇਖਦਾ। ਅਜਿਹਾ ravan ਜੋ ਸਿਰਫ ਘਾਣ ਕਰਨਾ ਜਾਣਦਾ ਹੈ, ਜੋ ਸਿਰਫ ਬੁਰਾ ਕਰਨਾ ਜਾਣਦਾ ਹੈ। ਖਤਮ ਕਰ ਦਿਓ ਦੋਸਤੋ ਆਪਣੇ ਅੰਦਰ ਦੇ ਉਸ ravan ਨੂੰ। ਕੋਸ਼ਿਸ਼ ਕਰੋ ਕਿ ਆਪਣੇ ਅੰਦਰ ਉਸ ravan ਦੀ ਵਿੱਦਿਆ, ਉਸ ਦੀਆਂ ਅੱਛਾਈਆਂ ਨੂੰ ਵੀ ਧਾਰਨ ਕਰ ਸਕੀਏ। ਸੋ ਇਸੇ ਆਸ ਦੇ ਨਾਲ ਇਜਾਜ਼ਤ ਲੈਂਦੀ ਹਾਂ। ਅਗਲੀ ਵਾਰ ਫਿਰ ਇੱਕ ਨਵੇਂ ਵਿਸ਼ੇ ਤੇ ਇੱਕ ਨਵੀਂ ਰਚਨਾ ਆਪ ਸਭ ਦੇ ਰੂਬਰੂ ਕਰਾਂਗੀ। ਕਿਰਪਾ ਕਰਕੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਜ਼ਰੂਰ ਕਰਨਾ, ਚੰਗੀ ਲੱਗੇ ਕਮੈਂਟ ਕਰਨਾ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।